ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਅਤੇ ਮਜ਼ਦੂਰ ਭਰਾਵੋ, ਤੁਹਾਨੂੰ ਪਤਾ ਹੀ ਹੈ ਕਿ 13 ਫਰਵਰੀ ਤੋਂ ਲਗਾਤਾਰ ਜੋ ਕਿ ਆਪਣੇ ਖਨੌਰੀ ਮੋਰਚਾ, ਸ਼ੰਭੂ ਮੋਰਚਾ, ਰਤਨਪੁਰ ਰਾਜਸਥਾਨ ਦੇ ਵਿੱਚ ਚੱਲ ਰਹੇ ਹਨ, ਜੋ ਕਿ ਹੁਣ 26 ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ 'ਤੇ ਬੈਠੇ ਹਨ। 15 ਜਨਵਰੀ ਤੋਂ 111 ਕਿਸਾਨਾਂ ਦਾ ਜਥਾ ਉਹਨਾਂ ਨਾਲ ਮਰਨ ਵਰਤ 'ਤੇ ਬੈਠਾ ਹੈ। ਉਹਨਾਂ ਸਣੇ 112 ਕਿਸਾਨ ਹੋ ਗਏ। ਰਾਤ ਸਾਡੇ ਕੋਲ 10 ਕਿਸਾਨ ਹਰਿਆਣੇ ਤੋਂ ਪਹੁੰਚੇ ਹਨ ਮਰਨ ਵਰਤ ਪਰ। ਭਰਾਵੋ, ਤੁਹਾਨੂੰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਖਨੌਰੀ ਮੋਰਚੇ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾਓ। ਜੋ ਕਿਸਾਨ ਤੁਹਾਡੀਆਂ ਮੰਗਾਂ ਨੂੰ ਲੈ ਕੇ ਮਰਨ ਵਰਤ ਬੈਠੇ ਹਨ, ਸਾਡੇ ਕਿਸਾਨਾਂ ਦੀਆਂ ਵੀ ਮੰਗਾਂ ਹਨ ਅਤੇ ਮਜ਼ਦੂਰਾਂ ਦੀਆਂ ਵੀ ਮੰਗਾਂ ਹਨ। ਮਜ਼ਦੂਰ ਇਹ ਨਾ ਕਹੇ ਵੀ ਮੇਰੀ ਮੰਗ ਨਹੀਂ ਹੈਗੀ, ਮਜ਼ਦੂਰਾਂ ਦੀਆਂ ਮੰਗਾਂ ਵੀ ਵਿੱਚ ਪਾਈਆਂ ਹੋਈਆਂ ਹਨ, ਜਿਨ੍ਹਾਂ ਨੂੰ ਲੈ ਕੇ ਇਹ ਲਗਾਤਾਰ ਮੋਰਚਾ ਚੱਲ ਰਿਹਾ ਹੈ। 15 ਜਨਵਰੀ ਤੋਂ ਲਗਾਤਾਰ 122 ਕਿਸਾਨਾਂ ਦਾ ਜਥਾ ਮਰਨ ਵਰਤ ਪਰ ਬੈਠਾ ਹੈ। 122 ਕਿਸਾਨ ਹੋ ਚੁੱਕੇ ਨੇ ਹੁਣ ਤੱਕ ਮਰਨ ਵਰਤ ਪਰ। ਭਰਾਵੋ, ਅਸੀਂ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਾਡੇ ਦੇਸ਼ ਵਿੱਚ ਵਸਦੇ ਸਾਰੇ ਕਿਸਾਨ ਅਤੇ ਮਜ਼ਦੂਰ, ਵਪਾਰੀ, ਦੁਕਾਨਦਾਰ, ਸਾਰਿਆਂ ਨੂੰ ਅਪੀਲ ਹੈ ਸਾਡੀ ਕਿ ਇਸ ਮੋਰਚੇ ਦੇ ਵਿੱਚ ਖਨੌਰੀ ਬਾਰਡਰ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਤੁਹਾਡੇ ਖਾਤਰ 121 ਕਿਸਾਨ 15 ਜਨਵਰੀ ਤੋਂ ਮਰਨ ਵਰਤ ਬੈਠ ਚੁੱਕੇ ਹਨ। ਸਾਰਿਆਂ ਨੂੰ ਬੇਨਤੀ ਆ, ਉਹਨਾਂ ਨੂੰ ਹੌਸਲਾ ਦੇਣ ਲਈ ਵੱਧ ਤੋਂ ਵੱਧ ਮੋਰਚੇ ਦੇ ਵਿੱਚ ਆਪ ਕਿਰਪਾ ਕਰਕੇ ਪਹੁੰਚੋ। ਇਹ ਬੇਨਤੀ ਆ ਸਾਰਿਆਂ ਨੂੰ ਹੱਥ ਬੰਨ੍ਹ ਕੇ। ਇਹ ਆਪਣੀ ਸਰਕਾਰ ਭਾਰਤ ਦੀ, ਜੋ ਕਿ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਇਸ ਲਈ ਕਿਸਾਨਾਂ ਨੇ ਇਹ ਆਪਣਾ ਫਰਜ਼ ਸਮਝਿਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਇੱਕ ਗੱਲ ਆਵਾਜ਼ ਮਾਰੀ ਆ ਕਿਸਾਨਾਂ ਨੂੰ ਤੇ ਕਿਸਾਨ ਉਹਨਾਂ ਦੇ ਅੱਗੇ ਹੋ ਕੇ ਖੜ੍ਹ ਚੁੱਕੇ ਹਨ। ਸਾਡੇ ਨਾਲ ਸਰਦਾਰ ਕਰਨੈਲ ਸਿੰਘ ਜੀ ਜਟਾਣਾ, ਜੋ ਕਿ ਆਪਣੇ ਪ੍ਰਧਾਨ ਹਨ ਖਮਾਣੋ ਬਲਾਕ ਦੇ, ਤੇ ਭਾਈ ਸਾਹਿਬ ਇੱਧਰ ਫੌਜੀ ਸਾਹਿਬ ਬੈਠੇ ਨੇ, ਜੋਧਾ ਸਿੰਘ, ਇਹ ਵੀ ਆਪਣੇ ਖਮਾਣੋ ਬਲਾਕ ਤੇ ਹਨ। ਸਾਡੇ ਇੱਧਰ ਮਰਜੀਵੜੇ ਜੋ ਕਿ ਬੈਠੇ ਹਨ ਸਾਡੇ ਨਾਲ ਅਵਤਾਰ ਸਿੰਘ ਜੀ ਖਰੌਡਾ, ਇਹ ਮੇਰੇ ਨਾਲ ਮਰਨ ਵਰਤ ਹਨ। ਮੈਂ ਗੁਰਦੀਪ ਸਿੰਘ ਕੋਟਲਾ, ਬਲਾਕ ਪ੍ਰਧਾਨ ਬੱਸੀ ਪਠਾਣਾ, BKU Sidhu ਜਥੇਬੰਦੀ, ਔਰ ਮੇਰੇ ਨਾਲ 15 ਜਨਵਰੀ ਤੋਂ ਹੀ ਸਰਦਾਰ ਜੋਰਾ ਸਿੰਘ ਜੀ ਭਾਮੀਆਂ, ਜੋ ਕਿ ਬਲਾਕ ਖਮਾਣੋ ਤੋਂ ਹਨ, ਇਹ ਵੀ ਮਰਨ ਵਰਤ ਬੈਠੇ ਹਨ ਤੇ ਮੀਤ ਪ੍ਰਧਾਨ ਹਨ ਬਲਾਕ ਖਮਾਣੋ ਦੇ। ਮੀਤ ਪ੍ਰਧਾਨ ਹਨ ਜੋਰਾਵਰ ਸਿੰਘ ਜੀ ਭਾਮੀਆਂ ਮੀਤ ਪ੍ਰਧਾਨ, ਔਰ ਸਾਡੇ ਨਾਲ ਭਾਈ ਸਾਹਿਬ ਜਸਵੀਰ ਸਿੰਘ ਜੀ, ਜੋ ਕਿ ਮਨੈਲੀ ਖਮਾਣੋ ਤੋਂ, ਇਹ ਵੀ ਆ ਪਹੁੰਚੇ ਹਨ। ਇਹਨਾਂ ਵੀ ਆ ਕੇ ਵੱਡੇ ਹੌਸਲਾ ਅਫਜ਼ਾਈ ਕੀਤੀ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਵੱਧ ਤੋਂ ਵੱਧ ਇਸ ਮੋਰਚੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।